ਦੋਸਤੋ, ਮਾਨਸੂਨ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਅਤੇ ਮੀਂਹ ਦੇ ਮੌਸਮ ਦੇ ਵਿੱਚ, ਮਾਨਸੂਨ ਦੇ ਮੌਸਮ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਇਹ ਪਸੀਨੇ ਵਾਲਾ ਮੌਸਮ ਹੁੰਦਾ ਹੈ ਅਤੇ ਚਿਪਚਿਪਾ ਜਿਹਾ ਵਾਤਾਵਰਨ ਬਣਿਆ ਰਹਿੰਦਾ ਹੈਗਾ, ਪਸੀਨਾ ਵੀ ਸੁੱਕਦਾ ਨਹੀਂ ਅਤੇ ਜਦੋਂ ਅਸੀਂ ਏਸੀ ਲਗਾਉਂਦੇ ਹਾਂ ਤਾਂ ਹੀ ਕਿਤੇ ਰਾਹਤ ਮਿਲਦੀ ਹੈ, ਅਦਰਵਾਈਜ਼ ਪੱਖੇ ਜਾਂ ਕੂਲਰ ਦੇ ਵਿੱਚ ਰਾਹਤ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਤਾਂ ਇਸ ਮੌਸਮ ਦੇ ਵਿੱਚ ਕਈ ਵਾਰ ਏਸੀ ਵਾਲੇ ਕਮਰੇ ਦੇ ਵਿੱਚੋਂ ਸਮੈਲ ਵੀ ਆਉਣ ਲੱਗ ਜਾਂਦੀ ਹੈ ਅਤੇ ਏਸੀ ਦੀ ਕੂਲਿੰਗ ਵੀ ਪ੍ਰੋਪਰ ਨਹੀਂ ਹੁੰਦੀ, ਜਾਂ ਤਾਂ ਬਹੁਤ ਜ਼ਿਆਦਾ ਕੂਲਿੰਗ ਏਸੀ ਕਰ ਦਿੰਦਾ ਜਾਂ ਫਿਰ ਏਸੀ ਕੂਲਿੰਗ ਕਰਦਾ ਹੀ ਨਹੀਂ ਅਤੇ ਚਿਪਚਿਪੇ ਮੌਸਮ ਤੋਂ ਸਾਨੂੰ ਰਾਹਤ ਨਹੀਂ ਮਿਲਦੀ। ਤਾਂ ਇਸ ਦੇ ਲਈ ਇੱਕ ਕੰਮ ਬਹੁਤ ਜ਼ਰੂਰੀ ਹੁੰਦਾ ਏਸੀ ਦੇ ਵਿੱਚ, ਇਹ ਕੰਮ ਸਾਨੂੰ ਮਾਨਸੂਨ ਦੇ ਮੌਸਮ ਦੇ ਵਿੱਚ ਖਾਸ ਕਰਕੇ ਜ਼ਰੂਰ ਕਰ ਲੈਣਾ ਚਾਹੀਦਾ ਹੈਗਾ। ਦੋਸਤੋ, ਇਹ ਕੰਮ ਹੈਗਾ ਏਸੀ ਦੇ ਫਰੰਟ ਦੇ ਉੱਪਰ, ਵਿੰਡੋ ਏਸੀ ਦੇ ਫਰੰਟ ਦੇ ਉੱਪਰ ਅਤੇ ਸਪਲਿਟ ਏਸੀ ਦੇ ਟੌਪ ਦੇ ਜਾਂ ਫਿਰ ਫਰੰਟ ਦੇ ਉੱਪਰ ਇੱਕ ਜਾਲੀ ਲੱਗੀ ਹੁੰਦੀ ਹੈ ਪਤਲੀ, ਉਸ ਜਾਲੀ ਨੂੰ ਰੈਗੂਲਰਲੀ ਸਾਫ਼ ਕਰਨ ਦਾ ਕੰਮ। ਹੁੰਦਾ ਕੀ ਹੈ, ਜਦੋਂ ਕਮਰੇ ਦੀ ਸਫਾਈ ਕਰਦੇ ਹਾਂ ਤਾਂ ਕੁਛ ਧੂੜ ਦੇ ਕਣ ਹੁੰਦੇ ਨੇ, ਉਹ ਉੱਡਦੇ ਨੇ ਅਤੇ ਇਸ ਜਾਲੀ ਦੇ ਉੱਪਰ ਜਾ ਕੇ ਜੰਮ ਜਾਂਦੇ ਨੇ ਅਤੇ ਜਦੋਂ ਏਸੀ ਚੱਲਦਾ ਹੈਗਾ ਉਸ ਵਕਤ ਵੀ ਏਸੀ ਡਸਟ ਨੂੰ ਖਿੱਚ ਕੇ, ਕਿਉਂਕਿ ਏਸੀ ਕਮਰੇ ਦੇ ਵਿੱਚੋਂ ਹਵਾ ਨੂੰ ਖਿੱਚਦਾ ਵੀ ਹੈਗਾ, ਤਾਂ ਉਹ ਉਸ ਹਵਾ ਦੇ ਨਾਲ ਡਸਟ ਪਾਰਟੀਕਲ ਵੀ ਇਸ ਜਾਲੀ ਦੇ ਉੱਪਰ ਜੰਮ ਜਾਂਦੇ ਅਤੇ ਜਦੋਂ ਇਹ ਜਾਲੀ ਦੇ ਉੱਪਰ ਡਸਟ ਜੰਮ ਚੁੱਕੀ ਹੁੰਦੀ ਤਾਂ ਉਸ ਤੋਂ ਬਾਅਦ ਜਦੋਂ ਬਰਸਾਤ ਦਾ ਮਾਨਸੂਨ ਦਾ ਮੌਸਮ ਆਉਂਦਾ, ਸਿੱਲਾ ਮੌਸਮ ਆਉਂਦਾ, ਤਾਂ ਫਿਰ ਇਸ ਜਾਲੀ ਦੇ ਵਿੱਚੋਂ ਸਮੈਲ ਪੈਦਾ ਹੁੰਦੀ ਹੈ ਅਤੇ ਕੂਲਿੰਗ ਵੀ ਪ੍ਰੋਪਰ ਨਹੀਂ ਮਿਲਦੀ, ਕਿਉਂਕਿ ਏਸੀ ਨੇ ਜਿੱਥੋਂ ਹਵਾ ਲੈਣੀ ਹੁੰਦੀ ਹੈ ਉਸ ਜਗ੍ਹਾ ਨੂੰ ਇਸ ਡਸਟ ਨੇ ਢੱਕ ਚੁੱਕਾ ਹੁੰਦਾ ਹੈ, ਕਵਰ ਕੀਤਾ ਹੁੰਦਾ, ਇਸ ਕਰਕੇ ਪ੍ਰੋਪਰ ਹਵਾ ਏਸੀ ਨਹੀਂ ਲੈ ਪਾਉਂਦਾ। ਇਸ ਕਰਕੇ ਏਸੀ ਦੀ ਪ੍ਰੋਪਰ ਕੂਲਿੰਗ ਵੀ ਨਹੀਂ ਮਿਲਦੀ ਅਤੇ ਸਾਨੂੰ ਕਈ ਵਾਰੀ ਕਮਰੇ ਦੇ ਵਿੱਚੋਂ ਸਮੈਲ ਵੀ ਆਉਂਦੀ ਹੈ। ਦੋਸਤੋ, ਵਿੰਡੋ ਏਸੀ ਦੇ ਫਰੰਟ ਦੇ ਉੱਪਰ ਆ ਦੇਖੋ ਇਹ ਜਾਲੀ ਮੌਜੂਦ ਹੈ, ਇਸ ਦੇ ਉੱਪਰ ਜੇਕਰ ਡਸਟ ਹੋਵੇ ਤਾਂ ਇਸ ਨੂੰ ਆਪਾਂ ਸਮੇਂ-ਸਮੇਂ ਦੇ ਉੱਪਰ ਸਾਫ਼ ਕਰਨਾ। ਅਤੇ ਇਸ ਦੇ ਨਾਲ ਹੀ ਆਪਾਂ ਸਪਲਿਟ ਏਸੀ ਦੀ ਗੱਲ ਕਰ ਰਹੇ ਹਾਂ, ਸਪਲਿਟ ਏਸੀ ਦੇ ਫਰੰਟ ਦੇ ਉੱਪਰ ਵੀ ਇਹ ਜਾਲੀ ਹੁੰਦੀ ਹੈ ਅਤੇ ਕਈ ਵਾਰੀ ਟੌਪ ਦੇ ਉੱਪਰ ਜਾਲੀ ਹੁੰਦੀ ਹੈ। ਹੁਣ ਇਸ ਮਾਡਲ ਦੇ ਵਿੱਚ ਇਹ ਟੌਪ ਦੇ ਉੱਪਰ ਜਾਲੀ ਹੈ, ਆਪਾਂ ਇਸ ਏਸੀ ਦੇ ਟੌਪ ਦੇ ਉੱਪਰ ਪਹੁੰਚ ਕਰਾਂਗੇ ਅਤੇ ਪਹੁੰਚ ਕਰਕੇ ਆਪਾਂ ਇਸ ਜਾਲੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ, ਖੋਲ੍ਹਣ ਕੇ ਵੇਖਾਂਗੇ। ਆ ਦੇਖੋ ਇਸ ਜਾਲੀ ਦੇ ਉੱਪਰ ਕਿੰਨੀ ਇਸ ਵਕਤ ਡਸਟ ਮੌਜੂਦ ਹੈਗੀ ਹੈ ਅਤੇ ਇਹ ਡਸਟ ਹੀ ਸਮੈਲ ਦਾ ਕਾਰਨ ਵੀ ਬਣਦੀ ਹੈ ਅਤੇ ਪ੍ਰੋਪਰ ਕੂਲਿੰਗ ਨਹੀਂ ਹੋਣ ਦਿੰਦੀ ਹੈਗੀ ਏਸੀ ਦੀ। ਤਾਂ ਫਿਰ ਹੁਣ ਇਸ ਜਾਲੀ ਨੂੰ ਆਪਾਂ ਖੋਲ੍ਹਾਂਗੇ ਧਿਆਨ ਦੇ ਨਾਲ। ਫਰੰਟ ਤੋਂ ਲੋਕ ਫਸੇ ਹੋਏ ਹੁੰਦੇ ਨੇ, ਉਹਨਾਂ ਨੂੰ ਪਿੱਛੇ ਨੂੰ ਧੱਕ ਕੇ, ਦੋ ਤਿੰਨ ਲੋਕ ਹੁੰਦੇ ਨੇ, ਉਹਨਾਂ ਨੂੰ ਪਿੱਛੇ ਧੱਕ ਕੇ ਆਰਾਮ ਨਾਲ ਖੋਲ੍ਹਿਆ ਜਾ ਸਕਦਾ ਅਤੇ ਬਹੁਤ ਹੀ ਹਲਕੀ ਜਾਲੀ ਹੁੰਦੀ, ਇਸ ਦੇ ਨਾਲ ਜ਼ਿਆਦਾ ਜ਼ੋਰ ਅਫਜ਼ਾਈ ਵੀ ਨਹੀਂ ਕਰਨੀ ਹੈਗੀ। ਤਾਂ ਫਿਰ ਹੁਣ ਇਹ ਜਾਲੀ ਖੁੱਲ੍ਹ ਚੁੱਕੀ ਹੈ। ਤਾਂ ਦੋਸਤੋ, ਹੁਣ ਅਸੀਂ ਇਸ ਜਾਲੀ ਨੂੰ ਸਾਫ਼ ਕਰਾਂਗੇ। ਕੋਈ ਪੁਰਾਣਾ ਟੁੱਥਬਰਸ਼ ਤੁਸੀਂ ਲੈ ਸਕਦੇ ਹੋ, ਬਹੁਤ ਹੀ ਹਲਕੇ ਹੱਥ ਦੇ ਨਾਲ ਇਸ ਦੇ ਉੱਪਰ ਪਈ ਹੋਈ ਡਸਟ ਨੂੰ ਸਾਫ਼ ਕਰਨਾ ਹੈਗਾ, ਜ਼ਿਆਦਾ ਜ਼ੋਰ ਨਹੀਂ ਲਗਾਉਣਾ ਕਿਉਂਕਿ ਇਹ ਬਹੁਤ ਹਲਕੀ ਜਾਲੀ ਹੁੰਦੀ, ਫਟ ਵੀ ਸਕਦੀ ਹੈ। ਇਸ ਕਰਕੇ ਆਰਾਮ ਨਾਲ ਇਸ ਨੂੰ ਸਾਫ਼ ਕਰਕੇ ਹਲਕੇ ਜਿਹੇ ਪਾਣੀ ਨਾਲ ਤੁਸੀਂ ਧੋ ਸਕਦੇ ਹੋ ਅਤੇ ਚੰਗੀ ਤਰ੍ਹਾਂ ਜਦੋਂ ਇਹ ਜਾਲੀ ਸੁੱਕ ਜਾਵੇਗੀ ਤਾਂ ਉਸ ਵਕਤ ਸੁੱਕਣ ਤੋਂ ਬਾਅਦ ਦੁਬਾਰਾ ਆਪਾਂ ਏਸੀ ਦੇ ਉੱਪਰ ਇਸ ਨੂੰ ਲਗਾ ਦੇਣਾ ਹੈਗਾ। ਤਾਂ ਫਿਰ ਇੱਥੋਂ ਹੁਣ ਇਸ ਜਾਲੀ ਤੋਂ, ਸਾਫ਼ ਹੋ ਚੁੱਕੀ ਜਾਲੀ ਤੋਂ ਪ੍ਰੋਪਰ ਹਵਾ ਕ੍ਰੋਸ ਹੋਵੇਗੀ ਅਤੇ ਕਮਰੇ ਦੇ ਵਿੱਚ ਕੋਈ ਸਮੈਲ ਨਹੀਂ ਆਵੇਗੀ, ਸਗੋਂ ਖੁਸ਼ਬੂ ਆਵੇਗੀ ਅਤੇ ਇਸ ਦੇ ਨਾਲ ਹੀ ਏਸੀ ਪ੍ਰੋਪਰ ਕੂਲਿੰਗ ਕਰੇਗਾ ਅਤੇ ਚਿਪਚਿਪੀ ਗਰਮੀ ਤੋਂ, ਚਿਪਚਿਪੇ ਪਸੀਨੇ ਤੋਂ ਏਸੀ ਤੁਹਾਨੂੰ ਬਹੁਤ ਵਧੀਆ ਨਿਜਾਤ ਦੇਵੇਗਾ।
ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ BAI G PUNJABI ਤੇ ਪਹਿਲੀ ਵਾਰ ਆਏ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ BAI G PUNJABI। ਧੰਨਵਾਦ ਜੀ।